ਗੱਲ ਸੁਣ ਹਾਂ ਮੇਰੀ।
ਹਾਂਜੀ ਮੰਮੀ।
ਤੂੰ ਜਦੋਂ ਦੀ ਆਈ ਆ ਉਦੋਂ ਦੀ ਅੱਡ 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 ਕਰੀ ਜਾਂਦੀ, ਤੇਰੀ ਮਾਂ ਨੇ ਇਹੋ ਸਿਖਾ ਲਿਆ ਤੈਨੂੰ ਵੀ ਜਾਂਦੀ ਅੱਡ ਹੋ ਜੀ।
ਉਹ ਮੰਮੀ ਹੁਣ ਕਿਹੜੀ ਗੱਲ ਹੋ ਗਈ ਆ, ਤੁਸੀਂ ਫੇਰ ਮੇਰੇ ਦੁਆਲੇ ਹੋ ਗਏ।
ਕਹਿਣ ਤੇ ਡਈ ਹਾਂ ਉਦਣ।
ਕਿਹਨੂੰ ਕਹਿ ਤਾ ਹੁਣ ਮੈਂ?
ਲੈ ਤੂੰ ਤੇ ਰੋਜ਼ ਕਹਿੰਦੀ ਆ, ਉਹਨੂੰ ਤੇ ਚੁੱਕਣਾ ਹੀ ਦਿੰਦੀ ਰਹਿੰਦੀ ਆ ਮੁੰਡੇ ਨੂੰ ਇਹੋ ਗੱਲ ਵੀ ਤੂੰ ਅੱਡ ਹੋ ਜਾ, ਤੂੰ ਅੱਡ ਹੋ ਜਾ, ਅਸੀਂ ਨੀ ਵਿੱਚ ਰਹਿਣਾ ਇਹਨਾਂ ਦੇ।
ਤੇ ਮੇਰੀ ਸੁਣੋ ਗੱਲ ਮੰਮੀ, ਅੱਡ ਤੇ ਫਿਰ ਹੋਣਾ ਹੀ ਆ।
ਹਾਂ। ਹੂੰ।
ਤੁਸੀਂ ਸਾਨੂੰ ਕਿੰਨਾ ਕੁ ਖਰਚਾ ਦਿੰਨੇ? ਕੱਪੜੇ ਮੰਗ ਲਓ ਤਾਂ ਨੀ ਤੁਹਾਡੇ ਕੋਲ ਪੈਸੇ, ਕੋਈ ਸਮਾਨ ਲੈਣ ਜਾਓ ਤਾਂ ਨੀ ਤੁਹਾਡੇ ਕੋਲ ਪੈਸੇ, ਤੇ ਫਿਰ ਅੱਡ ਹੀ ਹੋਣਾ, ਫਿਰ ਕੀ ਕਰੀਏ ਅਸੀਂ ਵਿੱਚ ਰਹਿ ਕੇ?
ਨਹੀਂ ਨਹੀਂ, ਤੈਨੂੰ ਸਮਾਨ ਲੈਣਾ ਤੇ ਪੈਸੇ ਨਹੀਂ ਮਿਲਦੇ, ਮੰਡੀਓਂ ਤੇ ਤੇਰੇ ਖਸਮ ਨੇ ਜਾ ਕੇ ਲੈਣ ਦੇ ਤੇ ਸਮਾਨ ਹੀ ਲਿਆਂਦਾ, ਕੱਪੜੇ ਹੀ ਲਿਆਂਦੇ।
ਤੇ ਉਹ ਤੇ ਭਾਜੀ ਕੋ ਮੰਗੇ ਸੀ, ਭਾਜੀ ਤੇ ਕਹਿੰਦੇ ਮੇਰੇ ਕੋਲ ਹੈ ਹੀ ਨਹੀਂ, ਤੇ ਫੇਰ ਹੀ ਉਹ ਗਏ ਸੀ ਉਧਰੋਂ।
ਚਲੋ ਜੇ ਭਾਜੀ ਕੋ ਹੈ ਨਹੀਂ ਸੀ ਤੇ ਤਾਂ ਹੀ ਉਹਨੇ ਆਖਿਆ ਹੈ ਨਹੀਂ, ਤੇ ਤੁਸੀਂ ਮੰਡੀਓਂ ਜਾ ਕੇ ਲੈਂਦੇ, ਤੇ ਤੂੰ ਕਿੱਦਾਂ ਨਹੀਂ ਵੀ ਸਾਨੂੰ ਮਿਲਦੇ ਨਹੀਂ ਪੈਸੇ, ਹੈਂ ਖਰਚਦੀ ਨਹੀਂ ਤੂੰ?
ਉਹ ਤੇ ਮੈਂ ਮੰਨਦੀ ਆ ਕਿ ਉਦਣ ਲੈ ਕੇ ਖਰਚੇ ਸੀ।
ਹੂੰ।
ਪਹਿਲੇ ਤੁਸੀਂ ਉਦਣ ਮੈਂ ਇੱਕ ਦਿਨ ਤੁਹਾਡੇ ਕੋਲ ਕੱਪੜੇ ਮੰਗੇ, ਉਦੋਂ ਤੁਸੀਂ ਕਿਹਾ ਕਿ ਸਾਡੀ ਫਸਲ ਜਦੋਂ ਹੋਏਗੀ ਉਦੋਂ ਦੇਵਾਂਗੇ, ਤੇ ਉਦਣ ਤੁਸੀਂ ਦੀਦੀ ਨੂੰ ਤੇ ਨਵਦੀਪ ਨੂੰ ਪੈਸੇ ਦੇ ਕੇ ਤੋਰਤਾ।
ਤੇ ਹੁਣ ਕੁੜੀ ਆਈ ਸੀ, ਉਹਨੂੰ ਤੇ ਦੇਣੇ ਸੀ ਨਾ, ਤੈਨੂੰ ਕੀ ਪਤਾ ਮੈਂ ਕਿੱਦਾਂ ਦਿੱਤੇ ਕਿੱਦਾਂ ਨਹੀਂ ਦਿੱਤੇ।
ਤੇ ਇਹੀ ਤੇ ਗੱਲ ਹੈ ਨਾ, ਫਿਰ ਸਾਨੂੰ ਜਿਹੜੀ ਕੰਮ ਚੀਜ਼ ਦੀ ਜ਼ਰੂਰਤ ਹੈ ਸਾਨੂੰ ਵੀ ਪੈਸੇ ਚਾਹੀਦੇ, ਸਾਨੂੰ ਵੀ ਥੋੜੇ ਬਹੁਤੇ ਦੇ ਦਿਆ ਕਰੋ। ਉਹ ਸਾਰਾ ਦਿਨ ਕੰਮ ਕਰਦਾ ਰਹਿੰਦਾ, ਕਦੀ ਇੱਧਰ ਚੱਲਦਾ ਕਦੀ ਉੱਧਰ ਚੱਲਦਾ, ਉਹਨੂੰ ਵੀ ਚਾਹੀਦਾ ਖਰਚਾ।
ਕੰਮ ਕਰਦਾ ਸੀ ਜਦੋਂ ਕਰਦਾ ਸੀ, ਹੁਣ ਉਹ ਕੰਮ ਨਹੀਂ ਕਰਦਾ ਜਦੋਂ ਦੀ ਤੂੰ ਆਈ ਆ। ਤੂੰ ਤੇ ਉਹਨੂੰ ਕੰਮ ਤੋਂ ਵੀ ਵਿਹਲਾ ਬਾਲ ਲਿਆ ਵਾ ਲਾਗੇ, ਚੁੱਕਣਾ ਹੀ ਦਿੰਦੀ ਰਹਿੰਦੀ, ਉਹਦੇ ਕੰਨ ਹੀ ਭਰਦੀ ਰਹਿੰਦੀ ਆ ਬਸ, ਗੋਲੀਆਂ ਪੱਤੇ ਅੱਡ ਕਰਨ ਨੂੰ।
ਮੈਂ ਉਹਨੂੰ ਕੋਈ ਚੁੱਕਣਾ ਨਹੀਂ ਦਿੰਦੀ। ਹੁਣ ਘਰ ਵਾਲੀ ਨੇ ਘਰ ਵਾਲੇ ਨਾਲ ਗੱਲ ਤੇ ਕਰਨੀ ਹੈ, ਹੁਣ ਮਾੜੀ ਮੋਟੀਆਂ ਗੱਲਾਂ ਤੇ ਕਰਨੀਆਂ ਹੀ ਹੁੰਦੀਆਂ, ਇਹ ਥੋੜ੍ਹਾ ਕਿ ਚੁੱਕਣਾ ਹੀ ਦਿੱਤੀ ਹਰ ਵਾਰੀ।
ਆਪਣੀਆਂ ਗੱਲਾਂ ਤੁਸੀਂ ਕਰੋ 100 ਵਾਰੀ, ਤੂੰ ਤਾਂ ਘਰਦਿਆਂ ਦੇ ਬਾਰੇ ਕਰਦੀ ਰਹਿੰਦੀ ਆ। ਸਾਨੂੰ ਖਰਚਾ ਨਹੀਂ ਦਿੰਦੇ, ਸਾਨੂੰ ਪੈਸੇ ਨਹੀਂ ਦਿੰਦੇ, ਸਾਨੂੰ ਇਉਂ ਕਰਦੇ ਆ ਜਿਉਂ ਕਰਦੇ ਆ, ਤੂੰ ਚੁੱਪ ਕਰਕੇ ਅੱਡ ਹੋ ਜਾ, ਅਸੀਂ ਇਹਨਾਂ ਦੇ ਵਿੱਚ ਰਹਿਣਾ ਹੀ ਨਹੀਂ। ਸੁਣ ਲਿਆ ਸੀ ਮੈਂ ਆਪ ਹੀ ਕੰਨੀ। ਸਾਨੂੰ ਨਾ ਸਾਰੀ ਉਮਰ ਲੰਘ ਗਈ ਇਸੇ ਗ੍ਰਸਤੀ 'ਚ ਘਰ ਦੇ ਕੰਮ ਕਰਦਿਆਂ, ਤੂੰ ਤੇ ਅਜੇ ਕੱਲ੍ਹ ਆਈ ਆ, ਤੈਨੂੰ ਕੀ ਪਤਾ ਇਹਨਾਂ ਗੱਲਾਂ ਦਾ। ਜ਼ਿਮੀਂਦਾਰੇ ਘਰਾਂ ਦੇ ਵਿੱਚ 20 ਚੀਜ਼ਾਂ ਚਾਹੀਦੀਆਂ ਨੇ, ਕੋਈ ਸੰਦ, ਕੋਈ ਹੱਲਾਂ, ਕੋਈ ਟਰੈਕਟਰ, ਕੋਈ ਕੁਛ, 100 ਅਦਲੀਆਂ ਬਦਲੀਆਂ ਕਰਨੀਆਂ ਪੈਂਦੀਆਂ ਚੀਜ਼ ਦੀਆਂ, ਤੇ ਤੂੰ ਆਨੀ ਆ ਵੀ ਸੂਟਾਂ ਬੂਟਾਂ ਤੇ ਡਾਲੀਏ, ਸਾਡੇ ਇਹ ਰਿਵਾਜ ਹੈ ਨਹੀਂ। ਅਸੀਂ ਤੇ ਬਣਾਉਣੇ 6 ਮਹੀਨੇ ਕੱਪੜੇ ਫਸਲ ਦੇ ਸਿਰ ਤੋਂ, ਭਾਵੇਂ ਦੋ ਦੋ ਬਣਾ ਲਓ ਤੇ ਭਾਵੇਂ ਤਿੰਨ ਤਿੰਨ ਬਣਾ ਲਓ, ਅੱਗੋਂ ਪਿੱਛੋਂ ਰੋਜ਼ ਕੱਪੜੇ ਨਹੀਂ ਆਹ ਖਰੀਦ ਕੇ ਦੇਣੇ, ਇਹ ਗੱਲ ਵੇਖ।
ਅੱਛਾ ਮੰਮੀ, ਹੁਣ ਨੋਹਾਂ ਨੂੰ 6 ਮਹੀਨੇ ਕੱਪੜੇ ਬਣਾ ਕੇ ਦੇਣੇ, ਤੇ ਜੇ ਤੁਹਾਡੀ ਕੁੜੀ ਹਰ ਮਹੀਨੇ ਆਏਗੀ ਤੁਸੀਂ ਉਹਨੂੰ ਹਰ ਮਹੀਨੇ ਕੱਪੜੇ ਬਣਾ ਕੇ ਦਵੋਗੇ?
ਉਹਨੂੰ ਵੀ ਹਰ ਮਹੀਨੇ ਨਹੀਂ ਅਸੀਂ ਦਿੰਦੇ, ਹੁਣ ਤੇ ਉਹ 10 ਦਿਨ ਰਹਿ ਕੇ ਗਈ ਤੇ ਉਹਨੂੰ ਬਣਾਉਣ ਤੇ।
ਆਹੋ, ਤੇ ਅਗਲੇ ਮਹੀਨੇ ਫੇਰ ਆਜੂਗੀ 10 ਦਿਨ ਰਹਿਣ। ਏਦਾਂ ਜੇ ਤੁਸੀਂ ਨੋਹਾਂ ਧੀਆਂ 'ਚ ਫਰਕ ਕਰੋਗੇ ਨਾ ਮੰਮੀ, ਫੇਰ ਗੱਲ ਨੀ ਉਹ ਬਣਨੀ।
ਘਰਾਂ ਵਾਲੀਆਂ ਤੁਹਾਨੂੰ ਹੋਣਾ ਚਾਹੀਦਾ ਇਸ ਗੱਲ ਦਾ ਵੀ ਅਸੀਂ ਆਪਣਾ ਘਰ ਬਣਾਉਣਾ ਵਾ, ਅਸੀਂ ਕੋਈ ਚੀਜ਼ ਖਰੀਦਣੀ ਆ, ਤੁਸੀਂ ਕੱਪੜਿਆਂ ਤੇ ਚੜੇ ਰਹਿਣਾ ਵੀ ਕੱਪੜੇ ਖਰੀਦੀ ਜਾਓ ਤੇ ਪਾਈ ਜਾਓ।
ਕੱਪੜਿਆਂ ਦੀ ਗੱਲ ਨਹੀਂ ਹੁੰਦੀ, ਹੋਰ ਵੀ 100 ਚੀਜ਼ਾਂ ਹੁੰਦੀਆਂ ਲੈਣ ਵਾਲੀਆਂ, ਜ਼ਰੂਰੀ ਥੋੜਾ ਕਿ ਕੱਪੜੇ ਹੀ ਲੈਣੇ ਆ।
ਚਲੋ ਉਹ ਤੇ ਕੁੜੀ ਆ। ਚੀਜ਼ਾਂ ਤੇ ਪਤਾ ਨਹੀਂ ਲੱਗਦਾ ਮੈਨੂੰ ਵੀ ਕਿੰਨੀਆਂ ਕੁ ਚੀਜ਼ਾਂ ਤੁਹਾਨੂੰ ਅੰਤਰੇ ਅੰਦਰ ਭਰੇ ਆ, ਡੱਬੇ ਭਰੇ ਆ ਚੀਜ਼ਾਂ ਨਾਲ, ਹੋਰ ਕਿਹੜੀਆਂ ਚੀਜ਼ਾਂ ਹੁੰਦੀਆਂ ਨੇ।
ਸਮਝ ਨਹੀਂ ਲੱਗਦੀ ਮੈਨੂੰ ਤੇ ਕੋਈ ਤੁਹਾਡੀ।
ਕੋਈ ਗੱਲ ਨਹੀਂ ਮੰਮੀ, ਠੀਕ ਆ, ਕੋਈ ਨਹੀਂ, ਮੈਂ ਆਪ ਹੀ ਗੱਲ ਕਰ ਲਾਂਗੀ ਉਹਨਾਂ ਨਾਲ। ਨਹੀਂ ਤੁਹਾਡੇ ਕੋਲ ਪੈਸੇ ਮੰਗਦੇ, 6 ਮਹੀਨੇ ਕਰ ਦੋ, ਜੋ ਕਰਨਾ ਕਰ ਲਓ।
ਠੀਕ ਆ, 6 ਮਹੀਨੇ ਕਰਾਂਗੇ ਅਸੀਂ ਤੇ ਜਿਹੜੀ ਗੱਲ ਤੈਨੂੰ ਦੱਸੀ ਆ।
ਆਹੋ, ਤੁਹਾਡੇ ਨਾਲ ਜੇ ਗੱਲ ਕਰੋ ਤੁਸੀਂ ਤੇ ਅੱਗੇ ਮੈਨੂੰ ਟੁੱਟ ਕੇ ਪੈ ਜਾਂਦੇ। ਜਦੋਂ ਜਿਹੜਾ ਆਂਦਾ ਉਹ ਮੈਨੂੰ ਬੋਲ ਕੇ ਜਾਂਦਾ ਹੈ ਕਿ ਕੋਈ ਪਿਆਰ ਨਾਲ ਗੱਲ ਕਰਨ ਵਾਲਾ ਇਸ ਘਰ 'ਚ ਹੈ ਕਿਹੜਾ ਮੇਰੇ ਨਾਲ।
ਨਾ ਪਿਆਰ ਨਾਲ ਕਰਨ ਵਾਲਾ ਨਹੀਂ, ਅਸੀਂ ਤੇ ਉਦਾਂ ਹੀ ਰਹਿਣ ਡਏ ਆ। ਪਿਆਰ ਨਾਲ ਕੀ ਕਰਨਾ? ਤੂੰ ਉੱਠ ਕੇ ਕਿਤੇ ਚੌਂਕੇ 'ਚ ਨਹੀਂ ਵੜਨਾ, ਤੂੰ ਕਿਸੇ ਨੂੰ ਰੋਟੀ ਨਹੀਂ ਪਕਾ ਕੇ ਦੇਣੀ, ਕਿਸੇ ਨੂੰ ਚਾਹ ਨਹੀਂ ਬਣਾ ਕੇ ਦੇਣੀ, ਪਿਆਰ ਨਾਲ ਤੇਰਾ ਕਿਹੜਾ ਬੋਲੂਗਾ ਤੇਰੇ ਨਾਲ ਪਹਿਲੋਂ?
ਉਹ ਠੀਕ ਹੈ ਮੰਮੀ, ਬੱਸ ਕਰੋ ਹੁਣ, ਇਹ ਗੱਲਾਂ ਲੈ ਕੇ ਨਾ ਬਹਿ ਜਾਓ, ਫਿਰ ਚੌਂਕੇ 'ਚ ਨਹੀਂ ਵੜਨਾ। ਇਹੀ ਮੈਂ ਸੁਣ ਸੁਣ ਕੇ ਨਾ ਕੰਨ ਪੱਕ ਗਏ ਮੇਰੇ।
ਆਹੋ, ਪੱਕ ਗਏ ਤੇਰੇ ਕੰਨ, ਕੰਮ ਨਾ ਤੂੰ ਕਰੀਂ, ਤੇਰੇ ਕੰਨ ਪੱਕ ਗਏ ਨੇ।
ਚੱਲੀ।
ਵਿਹਲੀ ਨਾ ਹੋਵੇ ਤੇ ਕੱਪੜੇ ਚਾਹੀਦੇ ਆ, ਚੀਜ਼ਾਂ ਚਾਹੀਦੀਆਂ ਨੇ, ਕੰਮ ਨਹੀਂ ਕਰਨਾ ਤੇ ਕੁਛ ਨਹੀਂ ਮਿਲਣਾ। ਆਹੋ, ਤੁਰੀ ਚੱਲ, ਲੈ ਆ ਪੇਕਿਆਂ ਤੋਂ।
ਬੀਜੀ ਬੈਠੇ ਜੇ?
ਹਾਂ ਪੁੱਤ, ਬੈਠੀ ਆ, ਜਾ ਬਹਿ ਜਾ।
ਬੈਠੇ।
ਤੂੰ ਹਾਂ ਪੀ ਲਿਆ।
ਪੀਤਾ ਕੋ ਚਾਹ ਪਾਣੀ?
ਤੂੰ ਕਿੱਥੋਂ ਆਇਆ ਵਾਂ?
ਮੈਂ ਬੰਬੀ ਤੇ ਜਰਾ ਗਿਆ ਹਾਂ।
ਅੱਛਾ, ਪੱਕੇ ਝੋਨੇ ਝਾਨੇ?
ਝੋਨੇ ਪੱਕ ਗਏ ਆ ਤੇ ਉਹ ਪਾਣੀ ਹੁਣ ਕਰਤਾ ਬੰਦ, ਤੇ ਮੈਂ ਥੋੜੇ ਬੱਤਰ ਆਉਂਦੇ ਆ ਤੇ ਫਿਰ ਵਢਾ ਲੈਂਦੇ ਆ।
ਅੱਛਾ ਅੱਛਾ, ਹੋਰ ਟਾਈਮ ਨਾਲ ਵੱਢੇ ਜਾਣਗੇ ਤੇ ਚੰਗੇ ਆ।
ਹਾਂਜੀ ਹਾਂਜੀ।
ਤੇ ਉਹ ਮੈਂ ਤਾਂ ਤੈਨੂੰ ਉਡੀਕਣ ਡਈ ਹਾਂ ਅੱਗੇ ਹੀ ਭਈ।
ਕੰਮ ਹੀ ਕੋਈ?
ਆਹੋ, ਕੰਮ ਇਹ ਸੀ ਵੀ ਮੈਂ ਕਿਹਾ ਮੈਂ ਆਉਂਦਾ ਤੇ ਤੇਰੇ ਕੋਲ ਫੋਨ ਲਵਾਉਣੀ ਆ ਦਲਜੀਤ ਨੂੰ, ਇਹਦੇ ਭਰਾ ਭਰਜਾਈ ਨੂੰ।
ਕਿੱਥੇ ਕਰਨਾ ਵਾ?
ਇਹਨੇ ਬੜਾ ਤੰਗ ਸਾਨੂੰ ਕੀਤਾ ਵਾ।
ਅੱਛਾ ਅੱਛਾ।
ਹੁਣ ਫੋਨ ਕਰਕੇ ਉਹਨਾਂ ਨੂੰ ਦੱਸਣੀ ਆ ਸਾਰੀ ਗੱਲਬਾਤ ਵੀ ਆਣ ਕੇ ਤੇ ਆਪਣੇ ਭੈਣ ਦੀਆਂ ਕਰਤੂਤਾਂ ਸੁਣ ਲਓ ਤੇ ਉਹਨੂੰ ਸਮਝਾ ਲਓ ਜੇ ਸਮਝਾਉਣਾ ਤੇ, ਫੇਰ ਨਾ ਆਖਿਓ।
ਤੇ ਬੀਜੀ ਚੱਲ ਬੀਜੀ ਫੋਨ ਦੀ ਤੇ ਕੋਈ ਗੱਲ ਨਹੀਂ, ਮੈਂ ਲਾ ਦਿੰਦਾ ਵਾ। ਤੇ ਦੀਪ ਗੁੱਸਾ ਨਾ ਕਰੇ ਵੀ ਮੇਰੇ ਭਰਾ ਨੂੰ ਲਾਉਂਦੇ ਆ ਫੋਨ।
ਮੈਂ ਕਰਦੀ ਤੇ ਕਰਦੀ ਰਹੇ, ਜਿਉਂ ਆਈ ਆ ਸਮਝਾਉਣ ਹੀ ਡਏ ਇਹਨੂੰ ਵੀ ਕੁੜੀਏ ਏਦਾਂ ਨੀ ਕਰੀਦਾ, ਏਦਾਂ ਕਰੀਦਾ ਵਾ, ਘਰ ਦੇ ਵਿੱਚ ਪਰਿਵਾਰ ਵੱਲ ਵੇਖ ਕਿੱਦਾਂ ਪਰਿਵਾਰ ਚੱਲਦਾ, ਉਦਾਂ ਹੀ ਤੂੰ ਚੱਲ। ਉਹ ਸਮਝਦੀ ਨੀ ਇਸ ਗੱਲ ਨੂੰ। ਉਹ ਤੇ ਮਾਰਦੀ ਲੜਾਈ ਨੂੰ ਜੱਫੇ ਤੇ ਜਾਂ ਮੰਗਦੀ ਉਹ ਪੈਸੇ, ਮੈਨੂੰ ਰੋਜ਼ ਪੈਸੇ ਦੇਈ ਜਾਓ, ਰੋਜ਼ ਪੈਸੇ ਦੇਈ ਜਾਓ। ਮੈਂ ਦੱਸ ਇੰਨੇ ਪੈਸੇ ਇਹਨੂੰ ਕਿੱਥੋਂ ਦੇਈਏ? ਅਸੀਂ ਕੋਈ ਘਰ ਦਾ ਕੰਮ ਨਹੀਂ ਚਲਾਉਣਾ? ਤੇ ਇਸ ਕਰਕੇ ਫੋਨ ਕਰਨਾ ਵਾ ਵੀ ਉਹਨੂੰ ਸੱਦ ਕੇ ਤੇ ਇੱਥੇ ਦੱਸਦੇ ਆ ਗੱਲ ਵੀ ਏਦਾਂ ਇਹ ਕਰਦੀ ਆ, ਫਿਰ ਆਪੇ ਸਮਝਾਏਗਾ ਇਹਨੂੰ।
ਬੀਜੀ ਤੁਸੀਂ ਇੱਕ ਵਾਰੀ ਨਾ ਇਹਨੂੰ ਆਪ ਸਮਝਾ ਲੈਂਦੇ ਜਾਂ ਲਖਬੀਰ ਨੂੰ ਕਹਿੰਦੇ ਤੇ ਫੇਰ ਇਹਦੇ ਪੇਕੇ ਕਰਦੇ ਫੋਨ ਜੇ ਨਾ ਮੰਨਦੀ ਤੇ।
ਉਹ ਭਰਾਵਾ ਮੈਂ ਤੇ ਹੁਣ ਹਿਸਾਬ ਹਿਸਾਬ ਨਾਲ ਤੇ ਸਮਝਾ ਲਿਆ, ਹੁਣ ਮੈਂ ਕਿੱਦਾਂ ਸਮਝਾਵਾਂ ਇਹਨੂੰ ਫਿਰ? ਇਹ ਤੇ ਸਮਝਦੀ ਨੀ ਗੱਲ, ਇਹ ਤੇ ਉਲਟ ਬੰਨੇ ਨੂੰ ਜਾਂਦੀ ਆ, ਸਿੱਧੀ ਗੱਲ ਕਹੋ ਤੇ ਪੁੱਠੇ ਬੰਨੇ ਤੁਰਦੀ ਆ। ਕੀ ਕਰਾਂ ਦੱਸ ਮੈਂ ਹੁਣ, ਤੂੰ ਦੱਸ।
ਚੱਲ ਫਿਰ ਮੈਂ ਲਾ ਦਿੰਦਾ ਫੋਨ, ਫਿਰ ਕੀ ਕਰਨਾ।
ਆਹੋ ਵੇਖ ਲਾ ਹੁਣ ਗਾੜੀ ਤੂੰ ਆਪਣੀ ਵਿਚਾਰ ਕਰ ਲੈ ਕਿੱਦਾਂ ਕਰਨੀ ਆ ਤੇ ਨਹੀਂ ਉਹ ਸਮਝਦੀ।
ਹੋ ਸਤਿ ਸ਼੍ਰੀ ਅਕਾਲ ਮਾਸੀ ਜੀ।
ਹਾਂ, ਸਤਿ ਸ੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਆ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਹਾਂ ਠੀਕ ਠਾਕ ਆ, ਹੋਰ ਪਰਿਵਾਰ ਠੀਕ ਠਾਕ ਆ?
ਹਾਂਜੀ ਸਾਰੇ ਵਧੀਆ, ਤੁਸੀਂ ਦੱਸੋ ਕਿੱਦਾਂ?
ਠੀਕ ਆ, ਇੱਥੇ ਵੀ ਵਧੀਆ ਹੀ ਆ ਪੁੱਤ। ਮੈਂ ਤੇ ਤੈਨੂੰ ਫੋਨ ਤਾਂ ਕੀਤਾ ਸੀਗਾ, ਆ ਥੋੜਾ ਜਿਹਾ ਭੈਣ ਤੇਰੀ ਬੜਾ ਖਰਾਬ ਕਰਦੀ ਆ।
ਹਾਂਜੀ ਹਾਂਜੀ। ਖਰਾਬ ਕਰਦੀ? ਕੀ ਗੱਲ ਹੋ ਗਈ?
ਆਹੋ, ਇਹ ਨੀ ਕਿਸੇ ਦੇ ਆਖੇ ਲੱਗਦੀ, ਅੱਡ ਨੂੰ ਆਵਾਜ਼ਾਂ ਮਾਰਦੀ, ਮੈਨੂੰ ਅੱਡ ਕਰ ਦੋ, ਮੈਨੂੰ ਅੱਡ ਕਰ ਦੋ।
ਹੈਂ?
ਮਾਸੀ ਜੀ, ਏਦਾਂ ਦੀ ਕੋਈ ਗੱਲ ਹੈ ਨਹੀਂ ਪਹਿਲਾਂ ਇਹ ਨਾ ਕਿਤੇ ਦੱਸਿਆ ਪਹਿਲਾਂ ਵੀ ਕਦੀ।
ਅਸੀਂ ਤਾਂ ਦੱਸਿਆ ਹੀ ਨਹੀਂ, ਅਸੀਂ ਆਖਿਆ ਚਲ ਆਪੇ ਸਮਝ ਜੂਗੀ, ਨਾ ਹੀ ਦੱਸਣਾ ਪਵੇ। ਪਰ ਹੁਣ
ਸੰਦੀਪ ਨਾਲ ਉਹਦੀ ਗੱਲ ਹੁੰਦੀ ਰਹਿੰਦੀ ਆ, ਕੋਈ ਗੱਲਬਾਤ ਨਹੀਂ ਕੋਈ ਏਦਾਂ ਦੀ, ਉਹਨਾਂ ਨੇ ਗੱਲ ਨਹੀਂ ਕੀਤੀ ਕੋਈ ਵੀ।
ਉਹਨੇ ਕਿਉਂ ਕਰਨੀ ਆ? ਉਹਨੂੰ ਕੀ ਲੋੜ ਆ ਕਰਨ ਦੀ? ਕਰਨੀ ਤੇ ਆਹਾਂ ਵਾ ਜਿਨ੍ਹਾਂ ਨੂੰ ਤੰਗ ਕਰਦੀ ਆ। ਆਹੋ, ਉਹਨੂੰ ਕੀ।
ਲਾਗੇ ਤਾਂ ਮੇਰੀ ਗੱਲ ਕਰਾ ਦਿਓ, ਕੋਈ ਗੱਲ ਨਹੀਂ, ਕੀ ਗੱਲ ਕੀ ਹੋਈ ਦੱਸੋ ਸਹੀ।
ਏਦਾਂ ਨੀ ਗੱਲ ਪੁੱਤ ਕਰਾਉਣੀ ਤੇਰੀ, ਤੂੰ ਏਦਾਂ ਕਰੀਂ ਵੀ ਤੂੰ ਇੱਥੇ ਆਵੀਂ, ਇੱਥੇ ਆਣ ਕੇ ਤੂੰ ਸਾਡੇ ਵਿੱਚ ਬਾਲ ਕੇ ਫੇਰ ਇਹਨੂੰ ਪੁੱਛ ਲਈ ਤੇ ਫੇਰ ਭਾਵੇਂ ਵੱਖਰੀ ਕਰਕੇ ਸਮਝਾ ਲਈ ਤੇ ਭਾਵੇਂ ਜਿੱਦਾਂ ਮਰਜ਼ੀ, ਸਾਡਾ ਕਸੂਰ ਹੋ ਤਾਂ ਵੀ ਦੱਸ ਦੀ।
ਹਾਂਜੀ ਹਾਂਜੀ। ਠੀਕ ਹੈ, ਠੀਕ।
ਅੱਛਾ, ਮੰਮੀ ਦਲਜੀਤ ਨੂੰ ਫੋਨ ਕਰਨ ਦੀ ਆ, ਮੰਮੀ ਮੇਰੇ ਪੇਕਿਆਂ ਤੱਕ ਪਹੁੰਚ ਗਈ। ਇਹ ਮਾਤਾ ਨਾ ਬੜੀ ਚਲਾਕ ਆ, ਇਹ ਕਹਿੰਦੀ ਹੋਣੀ ਇਹਨੂੰ ਤੇ ਸਮਝਾ ਲਿਆ ਉਹਨੇ ਤੇ ਪੇਕੇ ਫੋਨ ਕਰਦੀ ਆ। ਕੋਈ ਨਹੀਂ, ਕਰ ਲਓ ਪੇਕੇ ਫੋਨ, ਆਉਣ ਦੋ ਉਹਨਾਂ ਨੂੰ ਵੀ। ਜੇ ਤੁਸੀਂ ਮੇਰੀਆਂ ਦੱਸੋਗੇ ਨਾ ਤੇ ਦੱਸਣਾ ਮੈਂ ਤੁਹਾਡੀਆਂ ਵੀ ਆ ਕਿ ਤੁਸੀਂ ਮੇਰੇ ਨਾਲ ਕੀ ਕੁਛ ਕਰਦੇ ਹੋ। ਚਲਾਕ ਬੜੀ ਮਾਤਾ ਤੂੰ, ਕੋਈ ਨਹੀਂ।
ਲੋ
ਮਾਸੀ ਜੀ, ਮੈਂ ਤੇ ਕਹਿਣਾ ਇੱਕ ਵਾਰੀ ਤੁਸੀਂ ਸਮਝਾਓ ਆਪ ਉਹਨੂੰ।
ਪੁੱਤ, ਮੈਂ ਤੇ ਬੜਾ ਸਮਝਾ ਕੇ ਵੇਖ ਲਿਆ ਈ,
ਹਾਂਜੀ।
ਸਾਡੇ ਸਮਝਾਉਣ ਨਾਲ ਤੇ ਨਹੀਂ ਉਹ ਸਮਝਦੀ। ਤੇ ਹੁਣ ਮੈਂ ਤੇ ਹਾਰ ਕੇ ਅੱਕ ਕੇ ਤੈਨੂੰ ਫੋਨ ਕੀਤਾ, ਨਹੀਂ ਤੇ ਮੇਰਾ ਜੀ ਨਹੀਂ ਫੋਨ ਕਰਨ ਨੂੰ ਕਰਦਾ ਵੀ ਕੀ ਭੈਣ ਭਰਾ ਨੂੰ ਜੇ ਦੱਸਣਾ ਵਾ ਘਰ ਦੀ ਗੱਲ ਵੀ
ਕੋਈ ਗੱਲ ਨਹੀਂ ਮਾਸੀ ਜੀ, ਐਡੀ ਗੱਲ ਵਾ ਨਾ ਤੇ ਮੈਂ ਤੇ ਸੰਦੀਪ ਕਹਿ ਦੇਣ ਆਉਂਦੇ ਵੀ ਕੋਈ ਗੱਲ ਨਹੀਂ, ਆ ਕੇ ਬਹਿ ਕੇ ਗੱਲ ਕਰ ਲੈਂਦੇ।
ਆਹੋ, ਵੀ ਚੰਗੇ ਨਹੀਂ ਲੱਗੀਦਾ ਰਿਸ਼ਤੇਦਾਰਾਂ ਨੂੰ ਫੋਨ ਕਰਦੇ, ਪਰ ਹੁਣ ਮਜਬੂਰ ਹੋ ਕੇ ਕਰਨਾ ਪਿਆ ਵਾ ਮੈਨੂੰ ਵੀ ਆਣ ਕੇ ਤੇ ਇਹਨੂੰ ਸਮਝਾ ਲਓ, ਘਰਾਂ ਦੇ ਵਿੱਚ ਏਦਾਂ ਝੱਟ ਨਹੀਂ ਲੰਘਦੇ ਪੁੱਤ ਜਿੱਦਾਂ ਇਹ ਕਰਦੀ ਆ।
ਹਾਂਜੀ ਹਾਂਜੀ। ਜੇ ਕੋਈ ਏਦਾਂ ਦੀ ਗੱਲ ਨਹੀਂ ਮਾਸੀ, ਤੁਸੀਂ ਪਹਿਲਾਂ ਦੱਸ ਦਿੰਦੇ ਨਾ, ਉਹ ਪਹਿਲਾਂ ਹੀ ਆ ਜਾਣਾ ਸੀ।
ਉਹ ਕੋਈ ਗੱਲ ਨਹੀਂ, ਚਲੋ ਪਹਿਲੋਂ ਅਸੀਂ ਆਖਿਆ ਖਰੇ ਸਮਝ ਹੀ ਜਾਊਗੀ, ਸਮਝ ਜਾਊ, ਪਰ ਨਹੀਂ, ਉਹ ਨਹੀਂ ਗੱਲ ਨੂੰ ਸਮਝਦੀ। ਤਾਂ ਮੈਂ ਤੈਨੂੰ ਫੋਨ ਕੀਤਾ ਵੀ ਤੁਸੀਂ ਆਣ ਕੇ ਤੇ ਇਹਨੂੰ ਵੇਖ ਲਓ ਪੁੱਛ ਗਿੱਛ ਕੇ ਸਮਝਾ ਕੇ ਜੇ ਸਮਝਦੀ ਆ ਤੇ।
ਚਲੋ ਕੋਈ ਗੱਲ ਨਹੀਂ, ਆਪਾਂ ਵੇਖਦੇ ਹਾਂ ਕੱਲ੍ਹ ਜਾਂ ਪਰਸੋਂ ਜਿੱਦਣ ਵੀ ਟਾਈਮ ਹੁੰਦਾ ਨਾ, ਜੇ ਅਸੀਂ ਆਉਂਦੇ ਹਾਂ ਤੇ ਫਿਰ ਕੋਈ ਗੱਲ ਨੀ, ਬਹਿ ਕੇ ਗੱਲ ਕਰ ਲੈਂਦੇ।
ਹਾਂ ਹਾਂ, ਚੱਲ ਚੰਗਾ ਚੰਗਾ, ਆਹੋ ਆਇਓ ਜ਼ਰੂਰ। ਹੈਂ,
ਠੀਕ ਹੈ ਮਾਸੀ, ਠੀਕ।
ਆਹੋ ਚੰਗਾ।
ਲਿਆਓ ਮੈਂ ਕੱਟ ਦਾਂ। ਉਹ ਚੱਲ ਵੀ ਜੀ, ਮੈਂ ਤਾਂ ਕਹਿੰਦਾ ਸੀ ਤੁਹਾਨੂੰ ਵੀ ਇੱਥੇ ਉਹਨਾਂ ਵੀ ਤਾਂ ਇਹੋ ਗੱਲ ਕਹੀ ਹੈ ਵੀ ਤੁਸੀਂ ਇੱਥੇ ਸਮਝਾਉਣਾ ਸੀ। ਜੇ ਹੁਣ ਉਹਨੂੰ ਪਤਾ ਲੱਗ ਗਿਆ ਤੇ ਜੇ ਕਪੱਤ ਮੁੱਕ ਜੂਗਾ ਘਰੋਂ ਤੇ ਗੱਲ ਕਰਿਓ ਤੁਸੀਂ।
ਪਰ ਹੁਣ ਕੀ ਕਰੀਏ ਫਿਰ, ਇਸ ਗੱਲ ਦਾ ਇਲਾਜ ਕੀ ਆ ਪੁੱਤ? ਹੁਣ ਤੇਰੇ ਸਾਹਮਣੇ ਮੈਂ ਤਾਂ ਤੁਹਾਡੇ ਤੋਂ ਬਾਹਰ ਵੀ ਸਮਝਾਉਂਦੀ ਆ ਵੀ ਕੁੜੀਏ ਏਦਾਂ ਘਰਾਂ ਦੇ ਝੱਟ ਨਹੀਂ ਲੰਘਦੇ, ਸਿਆਣੀ ਬਣ, ਪਰਿਵਾਰ ਵੱਲ ਵੇਖ, ਜਿੱਦਾਂ ਪਰਿਵਾਰ ਚੱਲਦਾ ਓਦਾਂ ਰਲ ਮਿਲ ਕੇ ਵਿੱਚ ਰਹੀਦਾ ਹੁੰਦਾ ਵਾ, ਤੇ ਉਹ ਇਸ ਗੱਲ ਨੂੰ ਸਮਝਦੀ ਨਹੀਂ। ਕੀ ਕਰਾਂ?
ਚੱਲ ਹੁਣ ਉਹਦੇ ਆਉਣਗੇ ਭਰਾ ਭਰਜਾਈ ਤਾਂ ਆਪੇ ਸਮਝੂਗੀ ਫਿਰ।
ਆਹੋ, ਫਿਰ ਹੁਣ ਮੈਂ ਤੇ ਅੱਕ ਕੇ ਫੋਨ ਕੀਤਾ, ਨਹੀਂ ਤੇ ਮੇਰਾ ਕਿਹੜਾ ਜੀ ਕਰਦਾ ਵੀ ਰਿਸ਼ਤੇਦਾਰਾਂ ਨੂੰ ਤੇ ਗੱਲ ਘਰ ਦੀ ਦੱਸਣੀ ਨਹੀਂ ਚਾਹੀਦੀ, ਤੇ ਮਜਬੂਰ ਹੋ ਕੇ ਕੀਤਾ ਵਾ।
ਇਹ ਆਹੋ, ਇਹ ਤੇ ਹੈ ਹੀ।
ਚਲੋ ਵੇਖੀ ਜਾਓ।
ਇਹ ਰਮਨ ਕਿੱਥੇ ਆ?
ਰਮਨ ਵੀ ਇੱਥੇ ਹੀ ਹੋਣੀ ਆ ਕਿਤੇ, ਰਸੋਈ 'ਚ ਹੋਏ ਭਾਵੇਂ ਕੁਛ ਕਰਦੀ।
ਭੁੱਖ ਲੱਗੀ, ਮੈਂ ਕਿਹਾ ਚੱਲ ਰੋਟੀ ਖਾਂਦੇ।
ਆਹੋ, ਰੋਟੀ ਰਾਟੀ ਦਾ ਹੀ ਕਰਦੀ ਹੋਣੀ ਆ, ਉੱਥੇ ਹੋਣੀ ਆ।
ਦੀਪ, ਜਬ ਉਹ ਪਾਣੀ ਲੈ ਗਿਆ ਹਾਂ।
ਤੁਹਾਨੂੰ ਤੇ ਮੈਂ ਦਿੰਨੀ ਸੰਤਰੇ ਦਾ ਜੂਸ।
ਗਰਮੀ ਬੜੀ। ਕੀ ਹੋ ਗਿਆ, ਇੰਨੀ ਗਰਮ ਹੋਈ ਆ?
ਕੀ ਹੋ ਗਿਆ? ਬਹੁਤ ਕੁਛ ਹੋ ਗਿਆ।
ਕੀ ਗੱਲ ਹੋਈ ਆ, ਦੱਸ ਸਹੀ।
ਆ ਮਾਤਾ ਆਪਣੀ ਨੂੰ ਸਮਝਾ ਲਓ, ਮੇਰੇ ਭਰਾ ਨੂੰ ਫੋਨ ਕੀਤਾ ਮੰਮੀ ਨੇ।
ਹੁਣ?
ਹਾਂ, ਦਲਜੀਤ ਨੂੰ ਫੋਨ ਲਾਇਆ ਸੀ, ਮੈਂ ਸੁਣ ਲਿਆ ਇੱਥੇ ਸਾਰੀ ਗੱਲ।
ਕੀ ਕਹਿਣ ਡਈ?
ਕੀ ਕਹਿਣਾ, ਮੇਰਾ ਹੀ ਦੱਸਦੇ ਹੋਣੇ, ਆਹ ਕੁਛ ਕਰਦੀ, ਏਦਾਂ ਕਰਦੀ ਆ। ਹੋਰ ਮਾਤਾ ਨੇ ਕਿਹੜੇ ਉਹਨਾਂ ਫੁੱਲ ਕੇਰਨੇ ਆ ਗੱਲ ਕਰਕੇ।
ਚੱਲ ਮੇਰੀ ਗੱਲ ਸੁਣ, ਜੇ ਫੋਨ ਕੀਤਾ ਹੀ ਆ ਤੈਨੂੰ ਫੋਨ ਆਈ ਜਾਣਾ ਤੇਰੇ ਭਰਾ ਦਾ। ਕੀ ਗੱਲ ਹੋਈ ਆ?
ਪਰ ਨਾ ਇਹ ਗੱਲ ਮਾਤਾ ਨੇ ਕਰਕੇ ਨਾ ਫੋਨ ਕਰਕੇ ਬੜੀ ਵੱਡੀ ਗਲਤੀ ਕੀਤੀ ਆ। ਹੁਣ ਨਾ ਵਾਰੀ ਦਾ ਵੱਟਾ ਤੇ ਮੈਂ ਵੀ ਲੈਣੀ ਆ। ਮਾਤਾ ਨੇ ਨਾ ਫੋਨ ਕਰਕੇ ਨਾ ਬੜੀ ਵੱਡੀ ਗਲਤੀ ਕਰਤੀ ਆ। ਹੁਣ ਮਾਤਾ ਨੇ ਆਪਣੀ ਕਾਰਵਾਈ ਤੇ ਕਰਤੀ ਆ, ਹੁਣ ਮੈਂ ਵੀ ਲੈਣੀ ਆ ਵਾਰੀ ਦਾ ਵੱਟਾ। ਮੈਂ ਕਰਦੀ ਆ ਨਵਦੀਪ ਦੀ ਸੱਸ ਨੂੰ ਫੋਨ ਤੇ ਦੱਸਦੀ ਆ ਕਿ ਇੱਥੇ ਆਣ ਕੇ ਕੀ ਕੁਛ ਕਰਦੀ ਆ।
ਉਹ ਮੇਰੀ ਗੱਲ ਸੁਣ ਦੀਪ, ਗੁੱਸੇ ਵਿੱਚ ਆ ਕੇ ਨਾ ਗਲਤ ਸਟੈਪ ਨਹੀਂ ਚੁੱਕੀਦਾ।
ਇਹ 'ਚ ਕਿਹੜਾ ਗਲਤ ਸਟੈਪ ਚੱਕ ਲਿਆ ਮੈਂ?
ਆ ਉਹਨੇ ਤੈਨੂੰ ਫੋਨ ਕਰਨ ਦੀ ਕੀ ਜ਼ਰੂਰਤ ਹੈਗੀ ਦੱਸ ਉਹਦੀ ਸੱਸ ਨੂੰ?
ਕਿਉਂ?
ਤੈਨੂੰ ਨਹੀਂ ਪਤਾ ਵੀ ਉਹ ਵੀ ਕਿੱਦਾਂ ਦੀ ਹੈਗੀ ਆ?
ਤੇ ਸਾਰੇ ਪਵਾੜੇ ਦੀ ਜੜ ਤੇ ਹੈ ਹੀ ਉਹ ਹੈ। ਜੇ ਸਾਡੇ ਘਰ 'ਚ ਲੜਾਈਆਂ ਪੈਂਦੀਆਂ ਤੇ ਉਹਦੇ ਕਰਕੇ ਪੈਂਦੀਆਂ।
ਯਾਰ ਲੜਾਈ ਪਈ ਆ ਅੱਡ ਹੋਣ ਕਰਕੇ, ਉਦਾਂ ਨਹੀਂ ਕੋਈ ਲੜਾਈ ਹੈਗੀ।
ਬਸ ਕਰੋ, ਪਹਿਲੇ ਕੱਪੜਿਆਂ ਤੋਂ ਵੀ ਲੜਾਈ, ਹੁਣ ਅੱਡ ਤੋਂ ਵੀ ਲੜਾਈ, ਕਦੀ ਕਿਚਨ ਤੋਂ ਲੜਾਈ, ਤੈਨੂੰ ਕੁਛ ਆਂਦਾ ਨਹੀਂ, ਫਲਾਣਾ ਢਿੰਗੜਾ। ਕੋਈ ਨਹੀਂ, ਫਿਰ ਮਾਤਾ ਨੇ ਮੇਰੇ ਭਰਾ ਨੂੰ ਕਿਵੇਂ ਫੋਨ ਕੀਤਾ ਹੈ?
ਜੇ ਫੋਨ ਕਰ ਹੀ ਦਿੱਤਾ ਵਾ ਤੇ ਉਹਨਾਂ ਨੇ ਆਉਣਾ ਹੀ ਆ, ਫਿਰ ਕਿਹੜੀ ਗੱਲ ਆ? ਸਾਹਮਣੇ ਗੱਲ ਹੋ ਸਗੋਂ ਬਹਿ ਕੇ।
ਕੋਈ ਨਹੀਂ, ਫਿਰ ਗੱਲਾਂ ਮੈਂ ਵੀ ਸਾਰੀਆਂ ਦੱਸੂ ਕੀ ਕੁਛ ਕਰਦੇ ਆ।
ਉਹ ਜੋ ਦੱਸਣਾ ਤੂੰ ਵੀ ਦੱਸ ਦੀ, ਤੇ ਬਹੁਤੀ ਗੱਲ ਆ ਤੇ ਤੂੰ ਆਪਣੇ ਭਰਾ ਨੂੰ ਫੋਨ ਕਰਕੇ ਪੁੱਛ ਲੈ ਵੀ ਕੀ ਕਿਹਾ ਹੋਰ।
ਉਹ ਤੇ ਮੈਂ ਕੋਈ ਨਹੀਂ ਕਰ ਲਾਂਗੀ ਫੋਨ, ਪਰ ਤੁਹਾਡੀ ਮਾਤਾ ਨੇ ਤਾਂ ਆਪਣੀ ਕਾਰਵਾਈ ਕਰਤੀ ਨਾ। ਇੱਕ ਵਾਰ ਵੀ ਤੁਹਾਨੂੰ ਪੁੱਛਿਆ ਕਿ ਇਹਦੇ ਭਰਾ ਨੂੰ ਫੋਨ ਲਾਣਾ ਹੈ?
ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ ਕਿਸੇ ਦੀ।
ਤੇ ਫੇਰ ਕਰਦੀ ਤੇ ਮੰਮੀ ਆਪਣੀਆਂ ਮਰਜ਼ੀਆਂ ਹੀ ਆ ਨਾ।
ਉਹ ਯਾਰ ਉਹਨਾਂ ਨੇ ਲੜਾਈ ਮੁਕਾਉਣ ਕਰਕੇ ਕੀਤਾ ਹੋਣਾ ਵੀ ਸ਼ਾਇਦ ਉਹਦੇ ਆਉਣ ਨਾਲ ਕੋਈ ਫਰਕ ਪੈ ਜੇ।
ਆਹੋ, ਮਾਤਾ ਨੇ ਫੋਨ ਭਰਾ ਨੂੰ ਤਾਂ ਹੀ ਕੀਤਾ ਕਿ ਇਹਦੀ ਬੇਇੱਜ਼ਤੀ ਹੋਊਗੀ।
ਯਾਰ ਜੇ ਮੇਰੀ ਗੱਲ ਸੁਣ, ਤੈਨੂੰ ਜੇ ਬੇਇੱਜ਼ਤੀ ਦਾ ਡਰ ਸੀ ਤੇ ਫਿਰ ਤੂੰ ਇਹੋ ਜਿਹੇ ਕੰਮ ਨਾ ਹੀ ਕਰਦੀ ਪਹਿਲਾਂ।
ਮੈਂ ਕੋਈ ਕੰਮ ਨਹੀਂ ਕੀਤੇ, ਤੁਸੀਂ ਨਾ ਉਹਨਾਂ ਦੇ ਸਾਈਡ ਨਾ ਲਿਆ ਕਰੋ।
ਸਾਈਡ ਕਾਹਦੀ ਲੋ? ਅਜੇ ਮੈਂ ਆਇਆ ਹੀ ਆ, ਮੈਂ ਪਾਣੀ ਦਾ ਗਲਾਸ ਮੰਗਿਆ ਵਾ, ਉਹ ਤੇਰੇ ਕੋਲ ਦਿੱਤਾ ਨਹੀਂ ਗਿਆ, ਸੌ ਸੌ ਤੂੰ ਮੈਨੂੰ ਗੱਲਾਂ ਸੁਣਾਤੀਆਂ ਵਾ।
ਤੇ ਬਸ ਕਰੋ, ਮਾਤਾ ਨੇ ਫੋਨ ਕੀਤਾ ਤੇ ਮੈਨੂੰ ਵੀ ਗੁੱਸਾ ਚੜਿਆ ਤੇ ਮੈਂ ਵੀ ਬੈਠੀ ਸੀ।
ਗੁੱਸਾ ਚੜਿਆ ਤੈਨੂੰ, ਤੇਰੇ ਭਰਾ ਦਾ ਆਪੇ ਫੋਨ ਆ ਜਾਊਗਾ।
ਕੋਈ ਨਹੀਂ, ਜੇ ਆਜੂਗਾ ਨਾ ਫੋਨ ਕਰ ਲਾਂਗੀ ਮੈਂ ਗੱਲ।
ਆਹ ਜਾਂ ਤੇ ਆ ਜਾਊਗਾ ਫੋਨ ਤੇ ਜਾਂ ਫਿਰ ਉਹੀ ਇੱਥੇ ਆਊਗਾ ਹੁਣ।
ਤੁਸੀਂ ਨਾ ਕਦੀ ਮੇਰੀ ਸਾਈਡ ਨਾ ਲਿਓ, ਬਸ ਉਹਨਾਂ ਦੀ ਸਾਈਡ ਹੀ ਲਿਓ।
ਜਿੰਨਾ ਚਿਰ ਤੱਕ ਤੂੰ ਠੀਕ ਸੀ ਨਾ, ਮੈਂ ਤੇਰੀ ਸਾਈਡ ਲਈ ਆ, ਹੁਣ ਨਹੀਂ ਮੇਰੇ ਕੋਲ ਲਈ ਜਾਂਦੀ।
ਚਲੋ ਨਹੀਂ ਲਈ ਜਾਂਦੀ ਨਾ ਤੇ ਜਾਓ ਫਿਰ ਪੀ ਲਓ ਪਾਣੀ ਆਪੀ, ਮੈਂ ਵੀ ਨਹੀਂ ਦਿੰਦੀ, ਜਾਓ।
ਹਾਂ, ਪੀ ਲੂੰਗਾ ਮੈਂ ਪਾਣੀ ਆਪੇ ਹੀ। ਹਾਂ।
ਕਿੱਡਾ ਵੱਟ ਚੜਿਆ, ਗੱਲ ਹੀ ਕੀਤੀ ਹੈ। ਇਹ ਬੰਦੇ ਨੇ ਨਾ ਕਦੀ ਸਾਈਡ ਨਹੀਂ ਲਈ ਮੇਰੀ, ਬਸ ਨਾ ਜੋ ਮੰਮੀ ਨੇ ਕਹਿਤਾ, ਜੋ ਭਰਾ ਨੇ ਕਹਿਤਾ। ਇਹਨਾਂ ਨੂੰ ਇੰਨਾ ਨਹੀਂ ਪਤਾ ਕਿੱਦਾਂ ਮੈਨੂੰ ਬੋਲ ਕੇ ਗਏ ਆ ਕਿ ਜੇ ਭਰਾ ਆਊਗਾ ਤੇ ਭਰਜਾਈ ਵੀ ਤੇ ਨਾਲ ਆਊਗੀ, ਤੇ ਇਹਨਾਂ ਨੇ ਭਰਜਾਈ ਸਾਹਮਣੇ ਵੀ ਤੇ ਸੌ ਸੌ ਗੱਲਾਂ ਕਰਨੀਆਂ ਹੀ ਐ, ਤੇ ਮੇਰੇ ਪੱਲੇ ਕੀ ਰਹੂਗਾ? ਅਗਲੀ ਕੀ ਸੋਚੂਗੀ ਕਿ ਉੱਥੇ ਇਹ ਕੰਮ ਕਰਦੀ ਆ।
ਰਮਨ,
ਹਾਂਜੀ।
ਓਏ ਆਹ ਗੱਲ ਸੁਣ ਮੇਰੀ ਯਾਰ।
ਆ ਗਈ ਜੀ। ਸੁੱਖ ਵਾ, ਆਵਾਜ਼ਾਂ ਡਏ ਜੇ ਮਾਰਨ।
ਓ ਯਾਰ ਸੁੱਖ ਕਾਹਦਾ ਵਾ, ਮੈਂ ਆਇਆ ਸੀ ਬੰਬੀ ਤੋਂ ਤੇ ਬੀਜੀ ਇੱਥੇ ਬੈਠੇ ਸੀ ਤੇ ਮੈਨੂੰ ਕਹਿੰਦੇ ਵੀ ਇਸ ਤਰ੍ਹਾਂ ਗੱਲ ਸੁਣ ਮੇਰੀ।
ਹਾਂ। ਅੱਛਾ।
ਮੈਂ ਕਿਹਾ ਦੱਸੋ।
ਹੂੰ।
ਇਹ ਇਦਾਂ ਕਰ ਵੀ ਦੀਪ ਦੇ ਨਾ ਪੇਕੇ ਮੈਨੂੰ ਫੋਨ ਲਾ ਕੇ ਦੇ।
ਪੇਕੇ ਫੋਨ ਲਾ ਦੇ? ਕਿਉਂ, ਕੰਮ ਹੀ ਕੋਈ?
ਉਹ ਕੰਮ ਕਾਹਦਾ ਵਾ, ਕਹਿੰਦੀ ਅੱਜ ਫੇਰ ਮੇਰੇ ਨਾਲ ਲੜੀ ਦੱਸਣ ਡਈ ਸੀ ਬੀਜੀ, ਤੇ ਕਹਿੰਦੀ ਮੇਰਾ ਇਰਾਦਾ ਵੀ ਇਹਦੇ ਭਰਾ ਨੂੰ ਤੇ ਭਰਜਾਈ ਨੂੰ ਸੱਦਾ ਵੀ ਇੱਥੇ ਆਓ ਤੁਸੀਂ।
ਚੱਲ ਇੱਕ ਵਾਰ ਆਪ ਸਮਝਾ ਲੈਂਦੇ, ਭਰਾ ਭਰਜਾਈ ਨੂੰ ਸੱਦਿਆ, ਐਵੇਂ ਗੱਲ ਵਧੂਗੀ, ਉਹ ਕੋਈ ਮਾੜੀ ਚੰਗੀ ਕਰਨਗੇ ਜਾਂ ਮੰਮੀ ਦੇ ਮੂੰਹ 'ਚ ਕੋਈ ਮਾੜੀ ਚੰਗੀ ਨਿਕਲੂਗੀ, ਮੁੜ ਕੇ ਨਾ ਰਿਸ਼ਤੇਦਾਰਾਂ ਦੇ ਵਿੱਚ ਨਾ ਉਹੋ ਜਿਹੀ ਗੱਲ ਨਹੀਂ ਬਣਦੀ, ਰਸ ਨੀ ਗਾ ਰਹਿੰਦਾ।
ਗੱਲ ਤੇ ਸਹੀ ਆ, ਮੈਂ ਕਿਹਾ ਵੀ ਸੀ, ਮੈਂ ਕਿਹਾ ਬੀਜੀ ਇਦਾਂ ਨਾ ਕਰੋ, ਤੁਸੀਂ ਇੱਕ ਵਾਰੀ ਪਿਆਰ ਨਾਲ ਸਮਝਾ ਕੇ ਵੇਖ ਲਓ ਤੇ ਜੇ ਸਮਝ ਜਾਂਦੀ ਹੈ ਤੇ ਫੇਰ ਕਾਹਨੂੰ ਸੱਦਣਾ ਵਾ। ਕਹਿੰਦੀ ਵੀ ਮੈਂ ਪਿਆਰ ਤੋਂ ਉੱਤੋਂ ਦੀ ਲੰਘ ਗਿਆ ਵਾ ਕੰਮ ਹੁਣ ਸਾਰਾ ਹੀ।
ਚੱਲ ਹੈ ਤੇ ਤੁਹਾਡੀ ਗੱਲ ਠੀਕ ਵਾ, ਪਰ ਉਹਨੂੰ ਪਤਾ ਲੱਗਾ ਨਾ ਵੀ ਮੇਰੇ ਭਰਾ ਨੂੰ ਸੱਦਿਆ ਵਾ, ਉਹਨੇ ਵੀ ਰੌਲਾ ਪਾਉਣਾ, ਤੜਫਣਾ ਵਾ ਉਹਨੇ ਵੀ ਵੀ ਕੀ ਕਰਨ ਨੂੰ ਸੱਦਿਆ, ਮੇਰੀ ਸਲਾਹ ਨੀ ਲਈ।
ਉਹ ਯਾਰ ਹਾਂ ਗੱਲਾਂ ਤੇ ਮੈਂ ਸਾਰੀਆਂ ਬੀਜੀ ਨਾਲ ਕੀਤੀਆਂ, ਮੈਂ ਕਿਹਾ ਜੇ ਭਲਕੇ ਉਹਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਫੋਨ ਕਰਕੇ ਸੱਦਿਆ ਵਾ ਤੇ ਕਪੱਤ ਵੱਜਣਾ ਹੀ ਘਰ। ਤੇ ਉਹ ਬੀਜੀ ਕਹਿੰਦੇ ਵੱਜੇ ਤੇ ਵੱਜੇ।
ਪਰ ਨਾ ਇੱਕ ਗੱਲੋਂ ਤੇ ਹੈ ਵੀ ਚੰਗਾ ਵਾ, ਜਿਹੜਾ ਰੋਜ਼ ਦਾ ਕੁੱਤ ਕਲੇਸ਼ ਆ ਨਾ ਉਹ ਮੁੱਕ ਜੂਗਾ। ਚੱਲ ਭਰਾ ਇਹਨੂੰ ਸਮਝਾ ਕੇ ਤੇ ਜਾਊਗਾ ਵੀ ਪਰਿਵਾਰ ਵਿੱਚ ਰਲ ਕੇ ਕਿੱਦਾਂ ਰਹਿਣਾ ਵਾ, ਰਲ ਕੇ ਰਿਹਾ ਕਰ। ਇੱਥੇ ਕਿਹੜਾ ਕੁਝ ਮਾੜਾ ਵਾ, ਮਹਾਰਾਜ ਦਾ ਦਿੱਤਾ ਸਭ ਕੁਝ ਸਾਡੇ ਕੋਲ ਹੈਗਾ ਵਾ, ਪੈਲੀ ਬੰਨਾ ਵਾ, ਘਰ ਬਾਰ ਬਣਿਆ ਵਾ, ਇਹ ਤਾਂ ਆਪੋ ਆਪਣੀ ਸਮਝ ਵਾ। ਮੁੰਡਾ ਚੰਗਾ ਵਾ, ਨਾ ਕੁਝ ਖਾਵੇ ਨਾ ਕੁਝ ਪੀਵੇ, ਇਹਨੂੰ ਹੋਰ ਕੀ ਚਾਹੀਦਾ ਵਾ? ਇਹ ਤੇ ਜਾਣ ਕੇ ਨਾ ਠੰਡੇ ਦੁੱਧ ਫੂਕਾਂ ਦਿੰਦੀ ਆ।
ਯਾਰ ਹੈ ਉਹ ਤੇ ਗੱਲਾਂ ਵਾ, ਉਹ ਮੁੰਡਾ ਹੀ ਚੰਗਾ ਹੋਵੇ ਤੇ ਉਹਨੂੰ ਸਮਝਾਵੇ, ਮੇਰੀ ਗੱਲ ਸੁਣ, ਮੇਰੇ ਭਰਾ ਨੇ ਮੈਨੂੰ ਪੜ੍ਹਾ ਲਿਖਾ ਕੇ ਇੱਥੋਂ ਤੱਕ ਪਹੁੰਚਾਇਆ ਵਾ, ਉਹਨੇ ਤੇ ਆਪਣੇ ਨਹੀਂ ਵੇਖਿਆ, ਉਹ ਜੋ ਕਹੀ ਜਾਂਦੀ ਕਰੀ ਜਾਂਦਾ ਜਿੱਦਾਂ ਮਰਜ਼ੀ ਆ।
ਉਹ ਵੀ ਮਜਬੂਰ ਵਾ ਹੁਣ, ਉਹਨੂੰ ਮੰਨਣੀ ਪੈਂਦੀ ਆ, ਉਹ ਵੀ ਕੀ ਕਰੇ? ਜੇ ਉਹਦੀ ਨਹੀਂ ਮੰਨਦਾ ਤਾਂ ਵੀ ਔਖਾ, ਤੇ ਜੇ ਤੁਹਾਡੀ ਨਹੀਂ ਮੰਨਦਾ ਤਾਂ ਤਾਂ ਵੀ ਔਖਾ, ਉਹ ਫਸ ਗਿਆ ਵਾ ਵਿੱਚ ਹੁਣ।
ਮੈਂ ਇਹ ਨਹੀਂ ਕਹਿੰਦਾ ਵੀ ਸਾਡੀ ਮੰਨੇ, ਚੱਲ ਆਪਣਾ ਘਰ ਵੀ ਚਲਾਏ ਪਰ ਹਿਸਾਬ ਹਿਸਾਬ ਨਾਲ ਮੰਨੇ ਨਾ।
ਚੱਲ ਕੋਈ ਗੱਲ ਨਹੀਂ, ਭਰਾ ਆਊਗਾ ਹੀ ਨਾ, ਕੀ ਪਤਾ ਨਾਲ ਮਾਂ ਆਉਂਦੀ ਆ ਕਿ ਇਕੱਲਾ ਆਉਂਦਾ ਵਾ।
ਅੱਜ ਤੱਕ ਕਦੀ ਇਹਨੇ ਮੈਨੂੰ ਜਵਾਬ ਨਹੀਂ ਦਿੱਤਾ ਕੰਮ ਤੋਂ, ਹੁਣ ਤਾੜ ਤਾੜ ਬੋਲਦਾ।
ਪਰ ਹਾਂ ਤੇ ਉਹਦੀ ਗਲਤੀ ਆ, ਕੰਮ ਤੇ ਕਰਨਾ ਹੀ ਪੈਣਾ ਵਾ। ਜੇ ਘਰੋਂ ਖਰਚੇ ਚਾਹੀਦੇ ਆ ਨਾ, ਹੱਥ ਹਿਲਾਵਾਂਗੇ ਤੇ ਫੇਰ ਪੈਸਾ ਕਿਤੇ ਆਉਣਾ ਵਾ। ਜੇ ਹੱਥ ਤੇ ਹੱਥ ਰੱਖ ਕੇ ਬੈਠੇ ਰਵਾਂਗੇ ਨਾ, ਪੈਸੇ ਉੱਤੋਂ ਨਹੀਂ ਡਿੱਗਣੇ।
ਉਹਨੇ ਤੋਰਤਾ ਆੜ੍ਹਤੀ ਵੱਲ, ਆਪੇ ਉੱਥੋਂ ਚੁੱਕੀ ਜਾਊ ਤੇ ਲਈ ਜਾਊ।
ਤੁਸੀਂ ਨਾ ਆੜ੍ਹਤੀਏ ਨੂੰ ਇੱਕ ਗੱਲ ਕਹਿ ਦਿਓ, ਮੈਂ ਆਉਂਗਾ ਤੇ ਪੈਸੇ ਦਵੀਂ, ਤੇ ਜੇ ਮੇਰੇ ਤੋਂ ਬਿਨਾਂ ਉਹਨੂੰ ਪੈਸੇ ਦਿੱਤੇ ਨਾ, ਫੇਰ ਉਹਦੇ ਕੋਲ ਹੀ ਲਵੇਂਗਾ। ਮੈਂ ਫਸਲ ਦੇ ਵਿੱਚੋਂ ਨਹੀਂ ਘਟਾਉਣੇ। ਇਹਨਾਂ ਦਾ ਇਰਾਦਾ ਇਹ ਹੋਣਾ ਵਾ ਵੀ ਮੁੰਡਾ ਹੁਣ ਸਿਆਣਾ ਹੋਇਆ, ਇਹਨੇ ਕਿਸੇ ਪਾਸੇ ਲੱਗਣਾ ਵਾ, ਤੇ ਰੱਟਾ ਪਾ ਦਿੰਨੇ ਆ। ਤੇ ਕੋਈ ਗੱਲ ਨਹੀਂ, ਜੇ ਰੱਟਾ ਪਾਉਣਗੇ ਨਾ ਫਿਰ ਸਾਰੀਆਂ ਅਕਲਾਂ ਸਾਨੂੰ ਹੀ ਹੈਗੀਆਂ ਵਾ। ਜੇ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ, ਟੇਢੀ ਕਰਨੀ ਪੈਂਦੀ ਹੁੰਦੀ ਫਿਰ।
ਰਮਨ ਇਹਨਾਂ ਦਾ ਇਰਾਦਾ ਵਾ ਖਰੇ ਸ਼ਾਮ ਤੇ ਕਣੀਆਂ ਪੈਣ ਡੀਆਂ ਵਾ ਵੀ ਕੰਮ ਇਦਾਂ ਹੀ ਚੱਲਦੇ ਰਹਿਣੇ ਆ, ਵੀ ਜਾਇਆ ਕਰੂੰਗਾ ਆੜ੍ਹਤੀ ਕੋਲ ਪੈਸੇ ਲਿਆਇਆ ਕਰੂੰਗਾ ਤੇ ਡਾਇਆ ਕਰਾਂਗੇ।
ਜਿਹੜੇ ਨਾ ਜ਼ਿਮੀਂਦਾਰੇ ਘਰ ਵਾ ਨਾ, ਉੱਥੇ ਇਹ ਕੰਮ ਨਹੀਂ ਚੱਲਦਾ। ਨੌਕਰੀ ਪੇਸ਼ਾ ਹੋਵੇ ਨਾ ਵੀ ਮਹੀਨੇ ਦਾ 70-80 ਹਜ਼ਾਰ ਆ ਜਾਣਾ, ਫੇਰ ਖਰਚੇ ਆਪਣੇ ਵਧਾਉਣੇ ਚਾਹੀਦੇ ਆ। ਦੋਵੇਂ ਜੀ ਤੇ ਵਿਹਲੜ ਵਾ, ਜਾਣਾ ਤਾਂ ਕਿਸੇ ਪਾਸੇ ਹੈ ਨਹੀਂ ਆ। ਜੇ ਤੂੰ ਪੜ੍ਹੀ ਲਿਖੀ ਆ ਤੇ ਕੋਈ ਟਿਊਸ਼ਨ ਵਾਲੇ ਬੱਚੇ ਚਾਹ ਸੱਦ ਲਾ।
ਓਏ ਆਹੋ ਉਹ ਤੇ ਤੇਰੀ ਗੱਲ ਠੀਕ ਵਾ।
10 ਟਿਊਸ਼ਨ ਵਾਲੇ ਬੱਚੇ ਰੱਖੇ ਹੋਣ ਨਾ, ਤਾਂ ਆਪਣਾ ਖਰਚਾ ਬੰਦਾ ਕੱਢ ਸਕਦਾ ਵਾ। ਇਹ ਤਾਂ ਨਹੀਂ ਵੀ ਕਿਸੇ ਸਕੂਲ ਲੱਗਣਾ ਵਾ ਤੇ ਫੇਰ ਹੀ ਗੱਲ ਬਣਨੀ ਆ।
ਰਮਨ, ਇਹ ਤੇ ਉਹਦਾ ਆਪਣਾ ਦਿਮਾਗ ਕੰਮ ਕਰਨਾ ਚਾਹੀਦਾ।
ਮੇਰੀ ਸੁਣੋ ਗੱਲ, 10 ਬੱਚੇ ਨਾ ਟਿਊਸ਼ਨ ਵਾਲੇ ਰੱਖੇ ਹੋਣ ਤੇ ਆਪਣਾ ਖਰਚਾ ਬੰਦਾ ਕੱਢ ਸਕਦਾ ਵਾ। ਇਹ ਤੇ ਨਹੀਂ ਵੀ ਘਰੋਂ ਤਿਆਰ ਬਿਆਰ ਹੋ ਕੇ ਸਕੂਲ ਜਾਣਾ ਵਾ ਤੇ ਫੇਰ ਹੀ ਸਰਨਾ ਵਾ।
ਰਮਨ, ਇਹ ਤੇ ਉਹਦਾ ਆਪਣਾ ਦਿਮਾਗ ਕੰਮ ਕਰਨਾ ਚਾਹੀਦਾ ਵਾ ਨਾ ਵੀ ਸਾਰਾ ਸਾਰਾ ਦਿਨ ਤੇ ਲੰਮੇ ਪੈ ਪੈ ਤੇ ਮੌਰਾਂ ਆਕੜ ਜਾਂਦੀਆਂ ਵਾ।
ਕੋਈ ਗੱਲ ਨਹੀਂ, ਉਹਨੂੰ ਮੈਂ ਆਪੇ ਸਮਝਾ ਦੂੰਗੀ ਜੇ ਵੱਧ ਘੱਟ ਗੱਲ ਕਰੂਗੀ। ਵੀ ਜੇ ਤੂੰ ਕਹੇ ਨਾ ਫਸਲ ਦੇ ਸਿਰੋਂ ਮੈਂ ਨਜ਼ਾਰੇ ਲਵਾਂ, ਉਹ ਗੱਲ ਨਹੀਂ ਬਣਨੀ।
ਤੂੰ ਕਾਹਦੀ ਗੱਲ ਕਰਨੀ ਆ? ਤੈਨੂੰ ਉਹਨਾਂ ਪੁੱਛਣਾ ਵਾ ਵੀ ਅਸੀਂ ਜਾ ਕੇ ਲਿਆਉਣੇ ਕਿ ਨਹੀਂ?
ਉਹਨਾਂ ਨੇ ਪੁੱਛਣਾ ਤੇ ਫਿਰ ਵੱਖ ਹੋ ਜਾਣਾ। ਸਾਨੂੰ ਵੀ ਪਤਾ ਹੋਊ ਕਿ ਸਾਡੀ ਜੇਬ ਦੇ ਵਿੱਚ 10,000 ਵਾ ਕਿ 20,000 ਵਾ, ਅਸੀਂ ਉਹਨੇ ਵਿੱਚ ਖਰਚਾ ਕਰਨਾ ਵਾ।
ਉਹ ਚੱਲ ਹੁਣ ਬੀਜੀ ਨੇ ਫੋਨ ਕੀਤਾ ਹੀ ਉਹਦੇ ਭਰਾ ਨੂੰ, ਆਪੇ ਆਊਗਾ ਨਾ ਤੇ ਪਤਾ ਲੱਗ ਜੂਗਾ ਕੀ ਬਣ ਡਿਆ।
ਚੱਲ ਕੋਈ ਨਹੀਂ, ਆਊਗਾ ਨਾ ਤੇ ਵੇਖੀ ਜਾਊਗੀ। ਚਲ ਆਓ, ਮੈਂ ਵੀ ਸ਼ਹਿਰ ਨੂੰ ਜਾਣਾ, ਚਲੋ ਮੇਰੇ ਨਾਲ ਜਰੀ ਕੁ।
ਚੱਲ ਫਿਰ।